ਬਾਲਾ ਪ੍ਰੀਤਮ ਅਸ਼ਟਮ ਬਲਬੀਰਾ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਵਿੱਚੋਂ ਇੱਕ ਛੋਟੀ ਜਿਹੀ ਝਲਕ ਆਪ ਜੀ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਇੱਕ ਵਾਰ ਕਾਂਸ਼ੀ ਤੋਂ ਇੱਕ ਪੰਡਤ ਜੀ ਆਏ, ਜਿਨ੍ਹਾਂ ਨੂੰ ਕੋਹੜ ਦਾ ਰੋਗ ਸੀ। ਉਹ ਕਹਿਣ ਲੱਗੇ, ਪਾਤਸ਼ਾਹ, ਜਿਸ ਤਰ੍ਹਾਂ ਪਹਿਲਾਂ ਗੁਰੂ ਸਾਹਿਬ ਨੇ ਕਈਆਂ ਦੇ ਰੋਗ ਦੂਰ ਕੀਤੇ ਹਨ, ਮੇਰਾ ਵੀ ਰੋਗ ਦੂਰ ਕਰੋ। ਤਾਂ ਪਾਤਸ਼ਾਹ ਨੇ ਆਪਣਾ ਰੁਮਾਲ ਦੇ ਕੇ ਸਿੱਖ ਨੂੰ ਕਿਹਾ ਕਿ ਸਿੱਖਾ, ਵਾਹਿਗੁਰੂ ਦਾ ਨਾਮ ਲੈ ਕੇ ਰੁਮਾਲ ਇਸ ਦੇ ਮੁਖ ਤੇ ਫੇਰ ਦੇਵੋ। ਤੇ ਸਿੱਖ ਨੇ ਜਦੋਂ ਵਾਹਿਗੁਰੂ ਦਾ ਨਾਮ ਲੈ ਕੇ ਰੋਗੀ ਦੇ ਮੁਖ ਤੇ ਰੁਮਾਲ ਫੇਰਿਆ ਤਾਂ ਰੋਗੀ ਤੰਦਰੁਸਤ ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਸ ਬਾਬਤ ਲਿਖਿਆ ਹੈ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਲੰਮੇ ਦੇ ਇਲਾਕੇ ਤੋਂ ਇੱਕ ਜਸਵੰਤ ਰਾਏ ਨਾਮ ਦਾ ਬੰਦਾ ਕੀਰਤਪੁਰ ਸਾਹਿਬ ਆਇਆ, ਪਰ ਉਸ ਦੀ ਮਨਸ਼ਾ ਇਹ ਸੀ ਕਿ ਉੱਥੇ ਸੰਗਤਾਂ ਬਹੁਤ ਆਉਂਦੀਆਂ ਨੇ ਤੇ ਇਹ ਜਸਵੰਤ ਰਾਏ ਜੇਬ ਕਤਰੀ ਦਾ ਕੰਮ ਕਰਦਾ ਸੀ ਕਿ ਗੁਰੂ ਦੇ ਦਰਬਾਰ 'ਚ ਜਾ ਕੇ ਸੰਗਤਾਂ ਦੀਆਂ ਜੇਬਾਂ ਕੱਟਾਂਗੇ। ਪਰ ਜਦੋਂ ਉਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਬਾਰ ਵਿੱਚ ਆ ਕੇ ਉਹਨਾਂ ਦੇ ਮਸਤਕ ਤੇ ਸਿਰ ਰੱਖਿਆ, ਮੱਥਾ ਟੇਕਿਆ, ਤਾਂ ਜਾਣੀ ਜਾਣ ਗੁਰਦੇਵ ਨੇ ਕਿਹਾ, ਮਿੱਤਰਾ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂ ਦੀ ਰਹਿਮਤ ਹੋ ਗਈ। ਜਸਵੰਤ ਰਾਏ ਜੋ ਜੇਬ ਕਤਰਾ ਸੀ ਰੋ ਪਿਆ। ਪਾਤਸ਼ਾਹ ਨੇ ਉਸ ਤੇ ਬਖਸ਼ਿਸ਼ ਕੀਤੀ ਤੇ ਉਸ ਦਾ ਜੀਵਨ ਬਦਲ ਗਿਆ। ਇੱਕ ਨੂਰਦੀਨ ਮੁਸਲਮਾਨ ਜੋ ਰੋਪੜ ਤੋਂ ਆਇਆ ਸੀ, ਆ ਕੇ ਚਰਨਾਂ ਵਿੱਚ ਨਮਸਕਾਰ ਕੀਤੀ, ਕਹਿੰਦਾ, ਪਾਤਸ਼ਾਹ ਮੇਰੇ ਤੇ ਕਿਰਪਾ ਕਰੋ। ਗੁਰੂ ਸਾਹਿਬ ਕਹਿਣ ਲੱਗੇ, ਨੂਰਦੀਨ, ਤੂੰ ਨਮਾਜ਼ ਪੜ੍ਹਦਾ ਹੈ ਤੇ ਤੇਰੇ ਤੇ ਅੱਲਾ ਖੁਸ਼ ਹੈ। ਨੂਰਦੀਨ ਕਹਿੰਦਾ, ਕੀ ਕਰਾਂ ਪਾਤਸ਼ਾਹ, ਮੈਨੂੰ ਤੁਹਾਡੇ ਵਿੱਚੋਂ ਅੱਲਾ ਦਾ ਨੂਰ ਨਜ਼ਰ ਆਉਂਦਾ ਹੈ, ਇਸੇ ਕਰਕੇ ਤੁਹਾਡੇ ਦਰਸ਼ਨ ਕਰਨ ਆਇਆ ਹਾਂ। ਇੱਕ ਗੇਂਦਾ ਮਲ ਨਾਂ ਦਾ ਬੰਦਾ ਗੁਰੂ ਜੀ ਦੇ ਦਰਬਾਰ ਵਿੱਚ ਆਇਆ, ਜੋ ਸ਼ਰਾਬੀ ਸੀ ਤੇ ਕਰੈਕਟਰਲੈਸ ਸੀ। ਸਤਿਗੁਰ ਨੇ ਉਸਦੇ ਸਿਰ ਤੇ ਹੱਥ ਫੇਰਿਆ ਤੇ ਕਿਹਾ, ਪੁਰਖਾ, ਜੇ ਬਖਸ਼ਿਸ਼ਾਂ ਲੈਣੀਆਂ ਹਨ ਤਾਂ ਸ਼ਰਾਬ ਦਾ ਨਸ਼ਾ ਛੱਡ ਕੇ ਆਪਣਾ ਕਰੈਕਟਰ ਸਹੀ ਕਰ। ਉਹ ਕਹਿਣ ਲੱਗਾ, ਪਾਤਸ਼ਾਹ, ਮੈਂ ਹੁਣ ਨਾਮ ਦਾ ਨਸ਼ਾ ਕਰਾਂਗਾ। ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਉਹ ਵੀ ਸਿੱਧੇ ਰਸਤੇ ਪੈ ਗਿਆ। ਇੱਕ ਨੜੀ ਮਾਰ ਗੁਰੂ ਦੇ ਚਰਨਾਂ ਵਿੱਚ ਆਇਆ ਤਾਂ ਗੁਰੂ ਸਾਹਿਬ ਨੇ ਉਸ ਨੂੰ ਕਿਹਾ, ਪੋਸਤ ਭੰਗ ਅਫੀਮ ਮਧ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਉਹ ਵੀ ਸਿੱਧੇ ਰਸਤੇ ਪੈ ਗਿਆ। ਉਧਰੋਂ ਦਿੱਲੀ ਤੋਂ ਗੁਰੂ ਸਾਹਿਬ ਨੂੰ ਬਾਰ-ਬਾਰ ਸੁਨੇਹੇ ਆ ਰਹੇ ਸਨ ਕਿ ਦਿੱਲੀ ਆ ਕੇ ਸੰਗਤਾਂ ਨੂੰ ਦਰਸ਼ਨ ਦਿਓ, ਪਰ ਗੁਰੂ ਸਾਹਿਬ ਕਹਿ ਰਹੇ ਸਨ ਕਿ ਔਰੰਗਜ਼ੇਬ ਮਲੇਛ ਹੈ, ਉਸ ਨੂੰ ਅਸੀਂ ਦਰਸ਼ਨ ਨਹੀਂ ਦੇਣੇ। ਫਿਰ ਦਿੱਲੀ ਦੇ ਰਾਜਾ ਜੈ ਸਿੰਘ ਨੇ ਗੁਰੂ ਸਾਹਿਬ ਪਾਤਸ਼ਾਹ ਕੋਲ ਆ ਕੇ ਬੇਨਤੀ ਕੀਤੀ ਕਿ ਦਿੱਲੀ ਸੰਗਤ ਆਪ ਦੇ ਦਰਸ਼ਨਾਂ ਨੂੰ ਲੋਚਦੀ ਹੈ। ਸੰਗਤ ਦੇ ਕਹਿਣ ਦੇ ਉੱਤੇ ਗੁਰੂ ਸਾਹਿਬ ਨੇ ਦਿੱਲੀ ਜਾਣ ਵੱਲ ਚਾਲੇ ਪਾ ਦਿੱਤੇ। ਅੰਬਾਲੇ ਦੇ ਕੋਲ ਜਾ ਕੇ ਜਦੋਂ ਵਿਸ਼ਰਾਮ ਕੀਤਾ, ਰੁਕੇ, ਤਾਂ ਸੰਗਤਾਂ ਦਾ ਇਕੱਠ ਠਾਠਾਂ ਮਾਰਦਾ ਉੱਥੇ ਪਹੁੰਚਿਆ। ਉੱਥੇ ਅੰਬਾਲੇ ਵਿੱਚ ਇੱਕ ਪੰਡਤ ਲਾਲ ਚੰਦ ਰਹਿੰਦਾ ਸੀ, ਜੋ ਕਿ ਬਹੁਤ ਹੰਕਾਰੀ ਸੀ। ਉਸ ਨੂੰ ਜਦੋਂ ਪਤਾ ਲੱਗਿਆ ਕਿ ਸਿੱਖਾਂ ਦੇ ਗੁਰੂ ਹਰਕ੍ਰਿਸ਼ਨ ਆਏ ਹੋਏ ਨੇ, ਤੇ ਉਸਨੇ ਜਾ ਕੇ ਨਮਸਕਾਰ ਨਹੀਂ ਕੀਤੀ, ਸਗੋਂ ਕਹਿਣ ਲੱਗਾ ਕਿ ਤੁਹਾਡਾ ਨਾਮ ਹਰਕ੍ਰਿਸ਼ਨ ਹੈ, ਕੀ ਤੁਹਾਨੂੰ ਗੀਤਾ ਦੇ ਅਰਥ ਆਉਂਦੇ ਹਨ? ਗੁਰੂ ਸਾਹਿਬ ਨੇ ਕਿਹਾ, ਪੰਡਤ ਜੀ, ਤੁਸੀਂ ਕੋਈ ਆਪਣਾ ਬੰਦਾ ਲਿਆਓ ਜਿਸ ਤੋਂ ਕਿ ਅਸੀਂ ਗੀਤਾ ਦੇ ਅਰਥ ਕਰਵਾ ਦਿੰਦੇ ਹਾਂ। ਪੰਡਤ ਜੀ ਗਏ, ਉਹਨਾਂ ਨੇ ਛੱਜੂ ਝੀਵਰ ਨੂੰ ਲੈ ਕੇ ਆਂਦਾ, ਜੋ ਕਿ ਗੂੰਗਾ ਵੀ ਸੀ ਅਤੇ ਬੋਲਾ ਵੀ ਸੀ। ਜਦੋਂ ਦਰਬਾਰ ਵਿੱਚ ਲੈ ਕੇ ਆਂਦਾ ਤਾਂ ਗੁਰੂ ਸਾਹਿਬ ਨੇ ਸਿੱਖਾਂ ਨੂੰ ਕਿਹਾ ਕਿ ਉੱਥੇ ਇੱਕ ਛੱਪੜੀ ਸੀ ਸਾਹਮਣੇ, ਉਸ ਛੱਪੜੀ ਵਿੱਚੋਂ ਇਸ ਦਾ ਇਸ਼ਨਾਨ ਕਰਾਓ। ਇਸ਼ਨਾਨ ਕਰਾਉਣ ਤੋਂ ਬਾਅਦ ਵਸਤਰ ਪਵਾ ਕੇ ਜਦੋਂ ਗੁਰੂ ਸਾਹਿਬ ਦੇ ਸਨਮੁਖ ਲੈ ਕੇ ਆਂਦਾ ਤਾਂ ਗੁਰੂ ਸਾਹਿਬ ਨੇ ਉਸ ਦੇ ਸਿਰ ਤੇ ਆਪਣੀ ਛੜੀ ਰੱਖ ਦਿੱਤੀ, ਜੋ ਗੁਰੂ ਸਾਹਿਬ ਅਕਸਰ ਆਪਣੇ ਕੋਲ ਰੱਖਦੇ ਸਨ। ਪੰਡਤ ਜੀ ਨੂੰ ਕਹਿਣ ਲੱਗੇ, ਪੰਡਤ ਜੀ, ਤੁਸੀਂ ਹੁਣ ਗੀਤਾ ਦਾ ਸ਼ਲੋਕ ਬੋਲੋ ਤੇ ਇਹ ਗੀਤਾ ਦੇ ਅਰਥ ਕਰਨਗੇ। ਪੰਡਤ ਜੀ ਨੇ ਹੰਕਾਰ ਹੋਣ ਕਰਕੇ ਜਦੋਂ ਗੀਤਾ ਦਾ ਸ਼ਲੋਕ ਬੋਲਿਆ, ਉਹਨਾਂ ਕੋਲੋਂ ਸਹੀ ਉਚਾਰਨ ਨਹੀਂ ਹੋਇਆ। ਤੇ ਜਦੋਂ ਛੱਜੂ ਝੀਵਰ ਜੀ ਨੇ ਪਹਿਲੀ ਵਾਰ ਜਵਾਬ ਨਾ ਦਿੱਤਾ, ਦੂਜੀ ਵਾਰ ਜਵਾਬ ਨਾ ਦਿੱਤਾ, ਤਾਂ ਤੀਜੀ ਵਾਰ ਉਹਨਾਂ ਦੇ ਅੱਥਰੂ ਵਗ ਪਏ, ਰੋਣ ਲੱਗ ਪਏ। ਕਹਿਣ ਲੱਗੇ, ਪਾਤਸ਼ਾਹ, ਪੰਡਤ ਜੀ ਸ਼ਲੋਕ ਗਲਤ ਬੋਲ ਰਹੇ ਹਨ। ਫਿਰ ਉਹਨਾਂ ਨੇ ਸ਼ਲੋਕ ਸਹੀ ਉਚਾਰਨ ਕਰਕੇ ਜਦੋਂ ਗੀਤਾ ਦੇ ਅਰਥ ਕੀਤੇ ਤਾਂ ਪੰਡਤ ਜੀ ਵੀ ਹੈਰਾਨ ਹੋ ਗਏ। ਪੰਡਤ ਜੀ ਗੁਰੂ ਜੀ ਦੇ ਸਿੱਖ ਬਣੇ ਤੇ ਛੱਜੂ ਝੀਵਰ ਗੁਰੂ ਜੀ ਦੇ ਸਿੱਖ ਬਣੇ। ਤੇ ਉਸ ਤੋਂ ਬਾਅਦ ਉੱਥੇ ਹੁਣ ਗੁਰਦੁਆਰਾ ਪੰਜੋਖਰਾ ਸਾਹਿਬ ਸੁਸ਼ੋਭਿਤ ਹੈ ਤੇ ਉਹ ਛੱਪੜੀ ਅੱਜ ਕੱਲ੍ਹ ਸਰੋਵਰ ਦਾ ਰੂਪ ਲੈ ਚੁੱਕੀ ਹੈ, ਜਿੱਥੇ ਅੱਜ ਵੀ ਲੋਕ ਇਸ਼ਨਾਨ ਕਰਕੇ ਸ਼ਰਧਾ ਨਾਲ ਮੱਥਾ ਟੇਕ ਕੇ ਆਪਣੇ ਦੁੱਖ ਰੋਗ ਦੂਰ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।